ਆਪਾਂ New Zealand ਤੋਂ ਸ਼ੁਰੂ ਕਰ ਲੈਂਦੇ ਹਾਂ ਕਿ ਪਿਛਲੇ ਕਾਫੀ ਲੰਬੇ ਸਮੇਂ ਬਾਅਦ New Zealand ਨੇ ਦੁਬਾਰਾ ਵੀਜ਼ੇ ਦੇਣੇ ਸ਼ੁਰੂ ਕੀਤੇ ਆ। ਪਿੱਛੇ New Zealand ਕਰੋਨਾ ਵੇਲੇ ਸਗੋਂ ਉਸ ਤੋਂ ਬਾਅਦ ਕਾਫੀ ਟਾਈਮ ਬੰਦ ਰਿਹਾ। ਕਿਸ ਤਰ੍ਹਾਂ ਦੀ ਇਸ ਟਾਈਮ ਸਥਿਤੀ ਹੈਗੀ ਹੈ ਔਰ ਕਿਹੜੇ-ਕਿਹੜੇ ਸਟੂਡੈਂਟ ਨੇ ਕਿੰਨੇ ਬੈਂਡ ਸਕੋਰ ਦੇ ਨਾਲ ਜਿਹੜੇ ਅਪਲਾਈ ਕਰ ਸਕਦੇ ਆ?
ਦੇਖੋ, ਜਿਹੜਾ ਵੀ ਬੱਚਾ New Zealand ਜਾਣਾ ਚਾਹੁੰਦਾ, ਤੁਸੀਂ ਪਲੱਸ 2 ਕਰੀ ਹੋਈ ਹੈ, ਚਾਹੇ ਤੁਸੀਂ ਗ੍ਰੈਜੂਏਸ਼ਨ ਕੀਤੀ ਹੈ, ਕੋਈ ਡਿਪਲੋਮਾ ਕੀਤਾ, ਤੁਹਾਡਾ 5-7 ਸਾਲ ਦਾ ਗੈਪ ਹੈ, ਉਹ ਚੱਲ ਜੇਗਾ। New Zealand ਦੇ ਵਿੱਚ ਕੀ ਹੈ, ਤੁਹਾਡੇ ਓਵਰਆਲ 6 ਬੈਂਡ ਚਾਹੀਦੇ ਹੈ, 5.5, 5, 5 ਸਾਰਿਆਂ ਚੋਂ ਚੱਲ ਜਾਣਗੇ। ਤੁਸੀਂ ਸਿੰਗਲ ਜਾਣਾ, ਪਲੱਸ 2, spouse ਜਾਣਾ ਤਾਂ ਤੁਹਾਡੀ ਡਿਪਲੋਮਾ ਡਿਗਰੀ ਕਰੀ ਹੋਣੀ ਚਾਹੀਦੀ ਹੈ। New Zealand ਦੇ ਵਿੱਚ ਕੀ ਹੈ, ਤੁਸੀਂ ਜਾਂਦੇ ਹੋ, ਪੇਮੈਂਟ ਤੁਸੀਂ ਥੋੜੀ ਐਡਵਾਂਸ ਦੇਣੀ ਹੈ, ਬਾਕੀ ਤੁਸੀਂ ਆਫਟਰ ਵੀਜ਼ਾ ਦੇਣੀ ਹੈ। ਤੁਸੀਂ ਉੱਥੇ ਡਿਗਰੀ ਕਰੋ, ਡਿਪਲੋਮਾ ਕਰੋ, ਉਹ ਤੁਹਾਡੀ ਇੱਛਾ ਹੈ। ਵੀਜ਼ੇ ਦੀ ਗਾਰੰਟੀ ਸਾਡੀ ਹੋਏਗੀ। ਪ੍ਰੋਪਰ ਵੇ ਨਾਲ ਤੁਸੀਂ ਫੰਡ ਸ਼ੋਅ ਕਰਨੇ ਹੈ, ਪ੍ਰੋਪਰ ਵੇ ਨਾਲ ਫਾਈਲ ਲੱਗੇਗੀ, ਵੀਜ਼ਾ ਲੱਗ ਜੇਗਾ। ਜੇ ਤੁਹਾਡੇ ਸਕੋਰ ਵਧੀਆ ਨੇ, ਲੈਵਲ ਦੇ ਵਿੱਚ ਤੁਸੀਂ ਆਉਂਦੇ ਹੋ, ਤਾਂ ਤੁਸੀਂ ਆਪਣੇ spouse ਨੂੰ ਬਿਲਕੁਲ 100% ਨਾਲ ਲੈ ਕੇ ਜਾ ਸਕਦੇ ਹੋ। New Zealand ਦੇ ਵਿੱਚ ਜਿਵੇਂ ਤੁਸੀਂ ਆਮ ਕੰਟਰੀਆਂ ਦੇ ਵਿੱਚ ਹੈ ਵੀ 20 ਘੰਟੇ ਇੰਨੇ ਵੀਕ ਕੰਮ ਕਰ ਸਕਦੇ ਹੋ, Saturday Sunday full time. New Zealand ਦੇ ਵਿੱਚ ਥੋੜੀ ਜਿਹੀ ਪ੍ਰੋਬਲਮ ਕੀ ਹੋ ਰਹੀ ਹੈ, ਫੰਡ ਸ਼ੋਅ ਨੂੰ ਲੈ ਕੇ ਹੋ ਰਹੀ ਹੈ, ਕਿਉਂਕਿ ਜਿਹੜੇ ਫੰਡ ਸ਼ੋਅ ਕਰਨੇ ਆ ਉਹ 40 ਤੋਂ 50 ਲੱਖ ਰੁਪਈਆ ਕਰਨੇ ਪੈਂਦੇ ਨੇ। ਇੱਥੇ ਗੱਲ ਅੜਦੀ ਹੈ, ਤਾਂ ਕਰਕੇ New Zealand ਦਾ ਵੀਜ਼ਾ ਬਹੁਤ ਘੱਟ ਲੋਕ ਅਪਲਾਈ ਕਰ ਰਹੇ ਨੇ। ਪਰ ਜੱਪ ਸਟੱਡੀ ਕੋਲੇ ਤੁਸੀਂ ਅਪਲਾਈ ਕਰੋਗੇ ਤਾਂ ਤੁਹਾਨੂੰ ਪ੍ਰੋਬਲਮ ਨਹੀਂ ਆਏਗੀ, ਦਿੱਕਤ ਨਹੀਂ ਆਏਗੀ। ਸਾਡੀ ਕੰਪਨੀ A to Z service ਤੁਹਾਨੂੰ ਅਸੀਂ ਲੈ ਕੇ ਦਵਾਂਗੇ ਔਰ ਵੀਜ਼ਾ ਤੁਹਾਡਾ ਜਿਸ ਦਿਨ ਲੱਗ ਗਿਆ, ਤੁਸੀਂ ਬੈਲੈਂਸ ਪੇਮੈਂਟ ਉਦੋਂ ਕਰਨੀ ਹੈ, ਥੋੜੇ ਬਹੁਤੇ ਪਹਿਲਾਂ ਐਡਵਾਂਸ ਤੁਸੀਂ ਪੇਮੈਂਟ ਕਰਨੀ ਹੈ। ਜੇ New Zealand ਜਾਣਾ ਚਾਹੁੰਦੇ ਹੋ ਤਾਂ ਹੁਣ ਇਨਟੇਕ ਇਨਕਮਿੰਗ ਆਣਾ ਹੈ, ਤੁਸੀਂ ਲੈ ਸਕਦੇ ਹੋ, ਜੁਲਾਈ, ਜੂਨ ਜੁਲਾਈ ਇਨਟੇਕ ਆਏਗਾ। ਸੋ ਇਸ ਕਰਕੇ New Zealand ਉਹ ਕੰਟਰੀ ਹੈ ਜਿੱਥੋਂ ਤੁਸੀਂ australia ਵੀ ਜਾ ਸਕਦੇ ਹੋ, USA, Canada, ਜਿੱਥੇ ਮਰਜ਼ੀ ਘੁੰਮਣ ਜਾਓ। ਜਿਹੜੇ ਬੱਚੇ ਨੂੰ New Zealand ਵੀਜ਼ਾ ਦੇ ਦਿੰਦਾ, ਉਹ New Zealand ਤੋਂ ਬਾਅਦ ਜਿਹੜੀ ਮਰਜ਼ੀ ਕੰਟਰੀ 'ਚ ਬੜੀ ਆਸਾਨੀ ਨਾਲ ਜਾ ਸਕਦਾ। ਸੋ ਤੁਹਾਡੇ ਕੋਲ ਮੌਕਾ ਹੈ, ਜੇ ਤੁਸੀਂ New Zealand ਜਾਣਾ ਚਾਹੁੰਦੇ ਹੋ, ਸਟੱਡੀ ਕਰਨਾ ਚਾਹੁੰਦੇ ਹੋ ਕਾਲਜ ਦੇ ਵਿੱਚ ਜਾਂ ਟੌਪ ਲੈਵਲ ਦੀ ਯੂਨੀਵਰਸਿਟੀ ਦੇ ਵਿੱਚ, ਤਾਂ ਜੱਪ ਸਟੱਡੀ ਤੁਹਾਨੂੰ ਓਵਰਆਲ 6 ਬੈਂਡ ਈਚ 5 ਚਾਹੀਦੇ ਹੈ, ਅਸੀਂ ਤੁਹਾਨੂੰ New Zealand ਦਾ ਵੀਜ਼ਾ ਲੈ ਕੇ ਦਵਾਂਗੇ। ਇੱਕ ਗੱਲ ਯਾਦ ਰੱਖਿਓ ਵੀ ਜੱਪ ਸਟੱਡੀ ਦਾ ਜੋ ਅਸੀਂ ਕਹਿੰਦੇ ਆ ਉਹੀ ਹੁੰਦਾ। ਜੇ ਅਸੀਂ ਕਵਾਂਗੇ ਵੀ ਵੀਜ਼ਾ ਲੈ ਕੇ ਦਵਾਂਗੇ ਤਾਂ ਵੀਜ਼ਾ ਲੱਗੇਗਾ, ਵੀਜ਼ਾ ਰਿਜੈਕਟ ਨਹੀਂ ਹੋਏਗਾ ਕਦੇ।
ਲਾਈਫ ਸਟਾਈਲ ਦੀ ਗੱਲ ਕਰੀਏ, ਸਟੱਡੀ ਦੀ ਗੱਲ ਕਰੀਏ, ਕਿਸ ਤਰ੍ਹਾਂ ਦਾ ਹੈਗਾ ਬੈਟਰ ਆਫ, ਜੇ ਆਪਾਂ ਕਹਿ ਦਿੰਦੇ ਹਾਂ canada ਤੋਂ ਕਿਸ ਤਰ੍ਹਾਂ ਦੇ ਨਾਲ ਤੁਸੀਂ ਵਧੀਆ ਦੇਖਦੇ ਹੋ ਜਾਂ ਹੋਰ ਕਿਸੇ ਮੁਲਕ ਨਾਲੋਂ ਜੇ ਆਪਾਂ ਕੰਪੇਅਰ ਕਰਦੇ ਹਾਂ ਸਟੂਡੈਂਟ ਖਾਸ ਤੌਰ ਤੇ ਨਾ, ਵੈਸੇ ਮੈਂ ਤਾਂ ਪੁੱਛ ਰਿਹਾ ਇਸ ਟਾਈਮ ਨਾ ਸਟੂਡੈਂਟ ਕਨਫਿਊਜ਼ ਹੈ ਕਿਤੇ ਨਾ ਕਿਤੇ canada ਨੂੰ ਲੈ ਕੇ ਨੈਗੇਟਿਵਿਟੀ ਹੈ ਵੀ canada 'ਚ ਕੰਮ ਨਹੀਂ ਮਿਲ ਰਿਹਾ, australia ਕਹਿੰਦੇ ਵੀਜ਼ਾ ਬਹੁਤ ਮੁਸ਼ਕਲ ਨਾਲ ਦੇ ਰਿਹਾ ਹੈ ਹਨਾ, ਤੇ ਫੰਡਸ ਨੂੰ ਲੈ ਕੇ ਬੜੀਆਂ ਪ੍ਰੋਬਲਮਸ ਨੇ। ਕਿਸ ਤਰ੍ਹਾਂ ਦੇ ਨਾਲ ਡਿਸਾਈਡ ਕਰਨ ਸਟੂਡੈਂਟ ਵੀ ਇਸ ਕੰਟਰੀ 'ਚ ਅਸੀਂ ਜਾ ਸਕਦੇ ਹਾਂ ਜਾਂ New Zealand ਲਈ ਕਿਸ ਤਰ੍ਹਾਂ ਦੇ ਨਾਲ ਬੈਟਰ ਹੈ ਔਰ ਕੀ ਸੌਖੇ ਤਰੀਕੇ ਨਾਲ ਵੀਜ਼ਾ ਹਾਸਲ ਕਰ ਸਕਦੇ ਸਟੂਡੈਂਟ?
ਦੇਖੋ, ਬਿਲਕੁਲ ਜੀ, ਨਿਊਜ਼ੀਲੈਂਡ ਦਾ ਵੀਜ਼ਾ ਬੜੇ ਸੌਖੇ ਤਰੀਕੇ ਨਾਲ ਲੱਗਦਾ ਹੈ, ਪਰ ਫਾਈਲਿੰਗ ਪ੍ਰੋਪਰ ਕਰਨੀ ਪਏਗੀ। ਜੇ ਤੁਸੀਂ ਨਿਊਜ਼ੀਲੈਂਡ ਜਾਣਾ ਚਾਹੁੰਦੇ ਹੋ, ਬੜੀ ਆਸਾਨੀ ਦੇ ਨਾਲ ਤੁਸੀਂ ਜਾ ਸਕਦੇ ਹੋ। ਦੇਖੋ, ਨਿਊਜ਼ੀਲੈਂਡ ਦਾ ਕੀ ਹੈ, ਜਿੰਨੇ ਵੀ ਪੈਸੇ ਤੁਹਾਡੇ ਲੱਗਣੇ ਆ, ਸਾਰੇ ਆਫਟਰ ਵੀਜ਼ਾ ਦੇਣੇ ਆ ਤੁਸੀਂ। ਥੋੜੇ ਬਹੁਤੇ ਪੈਸੇ ਤੁਸੀਂ ਪਹਿਲਾਂ ਜਾਂਦੇ, ਜਿਵੇਂ ਅਸੀਂ ਐਡਵਾਂਸ ਲੈਂਦੇ ਆ, ਉਹ ਦੇਣੇ ਆ ਤੁਸੀਂ। ਨਿਊਜ਼ੀਲੈਂਡ ਦਾ ਵੀਜ਼ਾ ਜੇ ਤੁਸੀਂ ਹਾਸਲ ਕਰ ਲੈਂਦੇ ਹੋ ਜਦੋਂ, ਤੁਸੀਂ australia ਵੀ ਜਾ ਸਕਦੇ ਹੋ, ਨਿਊਜ਼ੀਲੈਂਡ ਵੀ ਜਾ ਸਕਦੇ ਹੋ। ਪਰ ਨਿਊਜ਼ੀਲੈਂਡ ਦੇ ਵਿੱਚ ਕੀ ਹੈ, ਨਿਊਜ਼ੀਲੈਂਡ ਇੱਕ ਛੋਟਾ ਦੇਸ਼ ਹੈ, ਟਾਪੂ ਦੇਸ਼ ਹੈ। ਜੇ ਤੁਸੀਂ ਸੋਚੋ ਵੀ ਹਾਂਜੀ ਵੀ ਅਸੀਂ ਉੱਥੇ ਰਹਿ ਕੇ, ਜਿਵੇਂ canada, ਅਮਰੀਕਾ, australia ਬਹੁਤ ਵੱਡੇ ਸ਼ਹਿਰ ਨੇ, ਇਹਨਾਂ ਦੇ ਮਾਮਲੇ ਦੇ ਵਿੱਚ ਨਿਊਜ਼ੀਲੈਂਡ ਛੋਟਾ ਹੈ। ਸੋ ਤੁਸੀਂ ਉੱਥੇ ਪੀਸਫੁਲ ਲਾਈਫ ਜੇ ਜੀਣੀ ਹੈ ਵੀ ਛੋਟੇ ਸ਼ਹਿਰ ਨੇ, ਟਾਪੂ ਟਾਈਪ ਹੈ, ਵੀ ਅਸੀਂ ਪੀਸਫੁਲ ਲਾਈਫ ਜੀਣੀ ਹੈ ਤੇ ਵਧੀਆ ਮੁਲਕ ਹੈ, ਟੌਪ ਲੈਵਲ ਦਾ ਮੁਲਕ ਹੈ। ਜਦੋਂ ਤੁਸੀਂ ਸਟੱਡੀ ਵੀਜ਼ੇ ਤੇ ਚੱਲੇ ਜਾਂਦੇ, ਉਸ ਤੋਂ ਬਾਅਦ ਤੁਹਾਡੀ PR ਹੋ ਜਾਂਦੀ ਹੈ।